ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮੋਗਾ ਨੇੜੇ ਪੈਂਦੇ ਪਿੰਡ ਬਹੋਨਾ ਵਿੱਚ ਉਸ ਸਮੇਂ ਹੜਕੰਪ ਮਚ ਗਿਆ, ਜਦੋਂ ਪਿੰਡ ਦੇ ਸਾਬਕਾ ਸਰਪੰਚ ਚਰਨਜੀਤ ਕੌਰ ਦੇ ਪਤੀ ਬਲਰਾਜ ਸਿੰਘ ਪੈਟਰੋਲ ਦੀ ਬੋਤਲ ਹੱਥ ਵਿੱਚ ਲੈ ਕੇ ਪਾਣੀ ਵਾਲੀ ਟੈਂਕੀ ਉੱਤੇ ਚੜ੍ਹ ਗਿਆ। ਉਹ ਲਗਾਤਾਰ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕਰਦਾ ਰਿਹਾ। ਇਸ ਮੌਕੇ ਹੇਠਾਂ ਖੜ੍ਹੇ ਪਿੰਡ ਵਾਸੀ ਉਸ ਨੂੰ ਉਤਾਰਨ ਲਈ ਮਿੰਨਤਾਂ ਕਰਦੇ ਰਹੇ, ਪਰ ਬਲਰਾਜ ਸਿੰਘ ਕਹਿ ਰਿਹਾ ਸੀ ਕਿ ਜਿੰਨੀ ਦੇਰ ਬੀਡੀਪੀਓ ਮੇਰੇ ਤਿੰਨ ਲੱਖ ਰੁਪਏ ਨਹੀਂ ਦਿੰਦੇ, ਉਨਾ ਚਿਰ ਮੈਂ ਨੀਚੇ ਨਹੀਂ ਉਤਰਾਂਗਾ। ਇਸ ਮੌਕੇ ਬਲਰਾਜ ਸਿੰਘ ਦਾ ਕਹਿਣਾ ਸੀ ਕਿ ਉਸਨੇ ਆਪਣੇ ਕਾਰਜਕਾਲ ਦੌਰਾਨ ਪਿੰਡ ਵਿੱਚ ਕਈ ਵਿਕਾਸ ਕਾਰਜ ਕੀਤੇ ਸਨ। ਉਹਨਾਂ ਕੰਮਾਂ ਦੇ ਲਗਭਗ ਤਿੰਨ ਲੱਖ ਰੁਪਏ ਸਰਕਾਰ ਵੱਲੋਂ ਅੱਜ ਤੱਕ ਜਾਰੀ ਨਹੀਂ ਕੀਤੇ ਗਏ। ਬਲਰਾਜ ਸਿੰਘ ਅਨੁਸਾਰ ਇਸ ਸੰਬੰਧੀ ਕਈ ਵਾਰ ਦਫ਼ਤਰਾਂ ਵੱਲੋਂ ਰਿਜੈਕਟ ਹੁੰਦੇ ਰਹੇ। ਉਹਨਾਂ ਦੱਸਿਆ ਕਿ ਦੋ ਹਜ਼ਾਰ ਬਾਈ ਨਰੇਗਾ ਅਧੀਨ ਪਿੰਡ ਵਿੱਚ ਕੰਮ ਕਰਵਾਇਆ ਗਿਆ ਸੀ। ਉਸ ਵੱਲੋਂ ਕੀਤੇ ਗਏ ਕੰਮ ਦੇ ਬਾਅਦ ਵੀ ਭੁਗਤਾਨ ਨਾ ਹੋਣ ਕਰਕੇ ਉਸ ਵੱਲੋਂ ਇਹ ਕੰਮ ਕੀਤਾ ਗਿਆ।
ਚੜ੍ਹੇ ਸੀ, ਕਾਰਨ ਕੀ ਸੀਗਾ ਜੀ?
ਕਾਰਨ ਉਹਦਾ ਜੀ ਪੇਮੈਂਟ ਨਹੀਂ ਹੋਈ ਸੀ। ਮੈਂ ਇੱਕ ਗਲੀ ਬਣਵਾਈ ਸੀਗੀ ਅਤੇ ਉਹਦੀ ਪੇਮੈਂਟ ਨੂੰ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ। ਮੈਂ ਉਹ ਪੈਸੇ ਆਪਦੇ ਜੇਬ 'ਚੋਂ ਦੇ ਕੇ, ਵਿਆਜੂ ਲੈ ਕੇ, ਅਤੇ ਮੈਂ ਅੱਜ ਵਿਆਜ ਭਰ ਰਿਹਾ।
ਕਿੰਨੀ ਪੇਮੈਂਟ ਸੀ ਤੇ ਕਿਹੜੇ ਸੰਨ ਦੀ ਹੈ ਜੀ?
ਉਹ ਇੱਕੀ ਬਾਈ ਦੀ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ।
ਕਾਰਨ ਕੀ ਹੈ? ਕਿੱਥੇ ਰੇੜਮਾ ਜਿਹੜਾ ਜਿਹੜਾ ਅੜਿਆ ਹੋਇਆ ਸੀਗਾ, ਕਿਉਂ ਨਹੀਂ ਮਿਲ ਰਹੀ ਪੇਮੈਂਟ?
ਉਹਦਾ ਹੁਣ ਮਹਿਕਮੇ ਨੂੰ ਪਤਾ ਜੀ, ਦਫ਼ਤਰ ਵਾਲਿਆਂ ਨੂੰ। ਕਿਤੇ ਕਹਿੰਦੇ ਰਿਜੈਕਟ ਹੋ ਗਈ, ਕਿਤੇ ਕੁਛ। ਮੈਨੂੰ ਤਾਂ ਹੁਣ ਤੱਕ ਸਾਢੇ ਤਿੰਨ ਸਾਲ ਉਹਨਾਂ ਨੇ ਐਂ ਘਰਕਾਈ ਰੱਖਿਆ ਵੀ ਆ ਜਾ ਮੁੜ ਜਾ, ਆ ਜਾ ਮੁੜ ਜਾ, ਬਸ।
ਅੱਜ ਟੈਂਕੀ ਤੇ ਚੜ੍ਹੇ ਸੀ ਅੱਕ ਕੇ, ਫਿਰ ਹੁਣ ਥੱਲੇ ਉਤਾਰਿਆ ਗਿਆ ਪ੍ਰਸ਼ਾਸਨ ਨੇ, ਕੀ ਆਸ਼ਵਾਸਨ ਕੀ ਦਿੱਤਾ ਗਿਆ?
ਹੁਣ ਉਹ ਵਿਸ਼ਵਾਸ ਦਵਾਇਆ ਬੀ ਡੀ ਓ ਸਾਹਿਬ ਨੇ ਜੀ ਵੀ ਕੱਲ੍ਹ ਤੱਕ ਪੇਮੈਂਟ ਹੋ ਜੂਗੀ।
ਕੀ ਲੱਗ ਰਿਹਾ ਹੁਣ ਵੀ ਤੁਹਾਡਾ ਜਿਹੜਾ ਮੈਂ ਤੁਹਾਨੂੰ ਵਿਸ਼ਵਾਸ?
ਵਿਸ਼ਵਾਸ ਤਾਂ ਸਰ ਕਰਨਾ ਹੀ ਪੈਣਾ, ਜਦੋਂ ਆਪਾਂ ਕ- ਕੋਈ ਬੰਦੇ ਮੋਹਤਬਾਰ ਆ ਜਾਣ ਜਾਂ ਸਰਕਾਰੀ ਮੁਲਾਜ਼ਮ ਨੂੰ ਵਿਸ਼ਵਾਸ ਤਾਂ ਕਰਨਾ ਹੀ ਪੈਂਦਾ।
ਤੁਹਾਡੇ ਵੱਲੋਂ ਕੁਝ ਇਲਜ਼ਾਮ ਵੀ ਲਗਾਏ ਸੀਗੇ ਕਿ ਪੇਮੈਂਟ ਤਾਂ ਰੁਕੀ ਹੋਈ, ਇੱਕ ਕਮਿਸ਼ਨ ਮੰਗ ਰਹੇ ਅਧਿਕਾਰੀ।
ਉਹ ਪਹਿਲਾਂ ਦੋ ਬੰਦੇ ਨੇ ਕਮਿਸ਼ਨ ਲਿਆ ਸੀਗਾ ਜੀ।
ਕਿੰਨਾ ਕਮਿਸ਼ਨ ਮੰਗ ਰਹੇ ਸੀ?
ਉਹਨਾਂ ਨੇ ਇੱਕ ਨੇ ਤਿੰਨ ਪਰਸੈਂਟ ਲਿਆ ਸੀਗਾ ਜੀ, ਇੱਕ ਨੇ ਅੱਠ ਹਜ਼ਾਰ ਰੁਪਈਆ ਲਿਆ ਸੀਗਾ।
ਇਹ ਕਿਸ ਗੱਲ ਦਾ ਲਿਆ ਸੀ?
ਇਹ ਜੀ ਐਸ ਆਰ ਸੀਗੇ, ਉਹ ਕਹਿੰਦੇ ਪੇਮੈਂਟ ਕਰਾਉਣੀ ਆ ਆਪਣੇ ਡੀ ਸੀ ਸਾਹਿਬ ਤੋਂ, ਏ ਡੀ ਸੀ ਵਿਕਾਸ ਤੋਂ, ਵੀ ਉੱਥੇ ਦੇਣੇ ਆ। ਉਹਨਾਂ ਨੇ ਪਹੁੰਚਾਏ ਵੀ ਨਹੀਂ ਗਾਂਹ ਪੈਸੇ ਉਹ, ਜਿਸ ਕਰਕੇ ਉਹ ਹਾਲ ਤੱਕ ਪੇਮੈਂਟ ਆਈਂ ਰੁਲਦੀ ਫਿਰਦੀ ਰਹੀ।
ਤੁਹਾਡੇ ਵੱਲੋਂ ਹੋਰ ਵੀ ਕਿਹਾ ਜਾ ਰਿਹਾ ਸੀਗਾ ਕਿ ਮੈਂ ਗਰੀਬ ਪਰਿਵਾਰ ਦੇ ਵਿੱਚੋਂ, ਪੈ- ਮੇਰਾ ਵਿਆਜ ਪੈ ਰਿਹਾ ਮੈਨੂੰ।
ਹਾਂ ਜੀ, ਮੈਂ ਵਿਆਜੂ ਲੈ ਕੇ ਪੈਸੇ ਸਰਜੀਤ ਸਿੰਘ ਨੂੰ ਪੇਮੈਂਟ ਕਰਤੀ ਜੀ ਤੋਂ ਇੰਟਰਲੋਕ ਚੱਕੀ ਸੀਗੀ, ਉਹ ਮੈਨੂੰ ਛੇ ਹਜ਼ਾਰ ਰੁਪਈਆ ਮਹੀਨੇ ਦਾ ਐਕਸਟਰਾ ਵਿਆਜ ਪੈ ਰਿਹਾ।
ਹੁਣ ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ?
ਹੁਣ ਬੀ ਡੀ ਓ ਸਾਹਿਬ ਨੇ ਵਿਸ਼ਵਾਸ ਦਵਾਇਆ ਜੀ ਕੱਲ੍ਹ ਤੇ ਅੱਜ ਸ਼ਾਮ ਤੱਕ ਦਾ ਵੀ ਮੈਂ ਅਸੀਂ ਪੇਮੈਂਟ ਕਰਵਾ ਦਿਆਂਗੇ।
ਇਸ ਦੌਰਾਨ ਥਾਣਾ ਧਰਮਕੋਟ ਦੇ ਐਸਐਚਓ ਗੁਰਮੇਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ
ਜੀ ਹਾਂਜੀ, ਸਾਨੂੰ ਇੱਕ ਸੂਚਨਾ ਮਿਲੀ ਸੀਗੀ ਬਹੋਨਾ ਪਿੰਡ ਦੇ ਵਿੱਚ ਸਾਬਕਾ ਸਰਪੰਚ ਦੇ ਪਤੀ ਸਰਦਾਰ ਬਲਰਾਜ ਸਿੰਘ ਜੀ ਨਰੇਗਾ ਦੇ ਪੈਸਿਆਂ ਦੀ ਕੋਈ ਮੰਗ ਨੂੰ ਲੈ ਕੇ ਉਹਨਾਂ ਦਾ ਬਿੱਲ ਨਹੀਂ ਪਾਸ ਹੋ ਰਿਹਾ ਸੀ ਕਾਫੀ ਚਿਰ ਤੋਂ, ਉਹ ਟੈਂਕੀ ਦੇ ਉੱਪਰ ਚੜ੍ਹੇ ਸੀਗੇ ਤੇ ਮੈਂ ਐਸਐਚਓ ਧਰਮਕੋਟ ਇੱਥੇ ਪਹੁੰਚਿਆ ਕਿਉਂਕਿ ਥਾਣਾ ਮਹਿਣਾ ਦੇ ਐਸਓ ਸਾਹਿਬ ਅਦਾਲਤ ਦੇ ਵਿੱਚ ਕਿਸੇ ਕੰਮ ਗਏ ਸੀਗੇ। ਮੈਂ ਆ ਕੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪਿੰਡ ਵਾਸੀਆਂ ਦਾ ਤੇ ਸਰਦਾਰ ਬਲਰਾਜ ਸਿੰਘ ਦਾ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਔਰ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਉਹ ਆਰਾਮ ਨਾਲ ਥੱਲੇ ਆ ਗਏ।
ਸਰ, ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਹੈ? ਮੌਕੇ ਤੇ ਬੀਡੀਓ ਸਾਹਿਬ ਵੀ ਪਹੁੰਚੇ ਸੀ, ਹੁਣ ਕ- ਮਸਲਾ ਕਿੱਥੇ ਆ ਕੇ ਜਿਹੜਾ ਹੱਲ ਹੁੰਦਾ ਜੀ?
ਬੀਡੀਓ ਸਾਹਿਬ ਨੇ ਆ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜੀ ਵੀ ਦੋ ਲੱਖ ਪਚਾਨਵੇਂ ਹਜ਼ਾਰ ਸਮਥਿੰਗ ਜਿਹੜੀ ਪੇਮੈਂਟ ਸੀ ਉਹ ਕਲੀਅਰ ਹੋ ਚੁੱਕੀ ਹੈ ਤੇ ਅੱਜ ਸ਼ਾਮ ਤੱਕ, ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਖਾਤੇ ਦੇ ਵਿੱਚ, ਫਰਮ ਦੇ ਖਾਤੇ ਆਉਣੀ ਹੈ, ਉਹ ਆ ਜਾਊਗੀ। ਹੁਣ ਛੱਤੀ ਹਜ਼ਾਰ ਰੁਪਏ ਵਿਆਜ ਦਾ ਜਿਹੜਾ ਮਸਲਾ, ਉਹ ਕਹਿੰਦੇ ਮੈਂ ਪੈਸੇ ਵਿਆਜੂ ਲੈ ਕੇ ਦਿੱਤੇ ਆ, ਉਹਦੇ ਬਾਰੇ ਰੇੜਕਾ ਚੱਲ ਰਿਹਾ, ਉਹ ਕੋਸ਼ਿਸ਼ ਕਰ ਰਹੇ ਹਾਂ ਸੁਲਝਾਉਣ ਦੀ ਜੀ। ਧੰਨਵਾਦ।
ਸਰ, ਨੀਚੇ ਉਤਾਰ ਲਿਆ ਗਿਆ ਬਲਰਾਜ ਸਿੰਘ ਨੂੰ?
ਜੀ ਜੀ ਹਾਂਜੀ, ਬਿਲਕੁਲ। ਮੈਂ ਪਹਿਲਾਂ ਦੱਸਿਆ ਵੀ ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਸੀ ਔਰ ਉਹਨੇ ਮੇਰੀ ਬੇਨਤੀ ਨੂੰ ਸਵੀਕਾਰ ਕੀਤਾ, ਇਸ ਵਾਸਤੇ ਮੈਂ ਉਹਦਾ ਧੰਨਵਾਦ ਵੀ ਕਰਦਾ।
ਇਸ ਘਟਨਾ ਨਾਲ ਪਿੰਡ ਵਿੱਚ ਤਣਾਅ ਦਾ ਮਾਹੌਲ ਬਣ ਗਿਆ ਅਤੇ ਪਿੰਡ ਵਾਸੀ ਉਸ ਨੂੰ ਹੇਠਾਂ ਉਤਾਰਨ ਲਈ ਤਰਲੇ ਮਿੰਨਤਾਂ ਕਰਦੇ ਰਹੇ। ਮਾਮਲੇ ਦੀ ਜਾਣਕਾਰੀ ਮਿਲਦੇ ਹੀ ਸਥਾਨਕ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ। ਇਸ ਤੋਂ ਬਾਅਦ ਸਰਪੰਚ ਦੀ ਪਤਨੀ ਚਰਨਜੀਤ ਕੌਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ
ਸਾਬਕਾ ਸਰਪੰਚ ਹੋ।
ਹਾਂਜੀ।
ਜਿਹੜੇ ਉੱਪਰ ਚੜ੍ਹੇ ਹੋ, ਕੀ ਲੱਗਦਾ ਤੁਹਾਡੇ ਜੀ ਟੈਂਕੀ ਦੇ ਚੜ੍ਹੇ ਹੋਏ?
ਮੇਰੇ ਘਰ ਵਾਲੇ।
ਕੀ ਕਾਰਨ ਕੀ ਹੈ ਟੈਂਕੀ ਤੇ ਚੜ੍ਹਨ ਦਾ ਜੀ?
ਕਾਰਨ ਜੀ, ਅਸੀਂ ਪਿੰਡ ਦਾ ਕੰਮ ਕੀਤਾ ਸੀ ਗਲੀਆਂ ਨਾਲੀਆਂ ਦਾ, ਤੇ ਉਹ ਸਾਨੂੰ ਤਿੰਨ ਲੱਖ ਰੁਪਈਆ ਨਹੀਂ ਮਿਲਿਆ, ਉਹਦਾ ਕਾਰਨ।
ਇਹ ਤੁਹਾਡੇ ਕਾਰਜਕਾਲ ਸਮੇਂ ਜਿਹੜੇ ਗਲੀਆਂ ਬਣਾਈਆਂ ਸੀ?
ਹਾਂਜੀ।
ਕਿਸੇ ਅਧਿਕਾਰੀ ਨਾਲ ਰਾਬਤਾ?
ਬਾਈ ਸਾਲ ਦੋ ਹਜ਼ਾਰ ਬਾਈ।
ਹਾਂਜੀ, ਦੋ ਹਜ਼ਾਰ ਬਾਈ 'ਚ। ਕਾਰਨ ਕੀ ਹੈ ਹੁਣ ਤੱਕ ਜਿਹੜੇ ਪੈਸੇ ਲਟਕ ਰਹੇ ਆ, ਕਾਰਨ ਕੀ ਹੈ, ਕੌਣ ਇਹਦੇ 'ਚ ਅੜਿੱਕਾ ਪਾ ਰਿਹਾ?
ਲਿਖਿਆ ਸਰਕਾਰੀ ਬਾਹਰ ਹੈ ਦੂਸਰੀ।
ਕਦੇ ਮਿਲੇ ਤੁਸੀਂ ਅਧਿਕਾਰੀਆਂ ਨਾਲ?
ਹਾਂਜੀ, ਮਿਲੇ, ਸਾਡੇ ਪਿੰਡ ਦੇ ਪੰਚਾਇਤ ਮਿਲੀ ਸਾਰੇ ਪਿੰਡ।
ਕੀ ਕਹਿੰਦੇ ਆ?
ਉਹ ਲਾਰੇ ਹੀ ਲਾਈ ਜਾਂਦੇ ਆ ਬਸ, ਅੱਜ ਦਿੰਦੇ ਆ, ਕੱਲ੍ਹ ਨੂੰ ਦਿੰਦੇ ਆ। ਕਈ ਬੰਦੇ ਜ਼ਿੰਮੇਵਾਰੀ ਚੱਕ ਲੈਂਦੇ ਆ।
ਅੱਜ ਫਿਰ ਇਸੇ ਗੱਲ ਨੂੰ ਲੈ ਕੇ ਟੈਂਕੀ ਤੇ ਗਏ ਚੜ੍ਹੇ ਆ।
ਹਾਂਜੀ, ਇਸੇ ਗੱਲ।
ਹੁਣ ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਤੁਸੀਂ, ਕਿਸੇ ਨਾਲ ਗੱਲਬਾਤ ਕੀਤੀ ਤੁਸੀਂ ਕਿਸੇ ਨਾਲ?
ਨਹੀਂ ਜੀ, ਮੈਨੂੰ ਨਹੀਂ ਪਤਾ, ਉਹ ਘਰੇ ਦੱਸ ਕੇ ਨਹੀਂ ਆਏ ਨਾ।
ਕੀ ਮੰਗ ਕੀ ਕਰ ਰਹੇ ਹੋ?
ਸਾਨੂੰ ਤਾਂ ਬਾਅਦ ਚ ਪਤਾ ਲੱਗਾ।
ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਸਾਨੂੰ ਜਿਹੜੇ ਪੈਸੇ ਬਣਦੇ ਸਾਡੇ ਬਣਦੇ ਦੇਣੇ ਚਾਹੀਦੇ ਆ।
ਬਾਈ ਜੀ ਨਾਲ ਗੱਲ ਹੋਈ, ਬਲਰਾਜ ਜੀ ਨਾਲ ਤੁਹਾਡੀ ਕੋਈ ਹੁਣ?
ਨਹੀਂ, ਸਾਡੀ ਕੋਈ ਗੱਲ ਨਹੀਂ।
ਉਹਨਾਂ ਨੂੰ ਪੁੱਛਿਆ ਨਹੀਂ ਤੁਸੀਂ ਵੀ ਨੀਚੇ ਨਹੀਂ ਆ ਰਹੇ, ਕੀ ਗੱਲ ਆ, ਵੀ ਆਪਾਂ ਕਰ ਲੈਂਦੇ ਗੱਲ?
ਉਹ ਆਦਾ ਬਸ ਜਿੰਨਾ ਚਿਰ ਮੇਰਾ ਹੱਕ ਨਹੀਂ ਮਿਲਦਾ, ਉਨਾ ਚਿਰ ਨਹੀਂ।
ਮੋਗਾ ਤੋਂ ਵਕੀਲ ਮਹਿਰੋਂ ਦੀ ਰਿਪੋਰਟ, Punjabi Jagran.